ਜਿਹੜੇ ਮੁੰਡਾ ਹਸਪੀਟਲ ਦੇ ਵਿੱਚ ਐਡਮਿਟ ਸੀਗਾ ਪੀਡਬਲਯੂ ਕਲੋਨੀ ਤੋਂ, ਉਹਦੀ ਡੈਥ ਹੋ ਗਈ ਹੈ। ਉਹਦੇ ਮਾਮਲੇ ਜਿਹੜਾ ਪਹਿਲਾ ਮਾਮਲਾ ਦਰਜ ਹੋਇਆ ਸੀ, ਉਹਦੇ ਵਿੱਚ ਕੀ ਇਨਪੁਟ ਮਿਲੀ?
ਅਹ ਰਾਤ ਸਾਨੂੰ ਇਤਲਾਹ ਆ ਗਈ ਸੀਗੀ ਵੀ ਉਮੇਸ਼ ਕੁਮਾਰ ਦੀ ਡੈਥ ਹੋ ਗਈ ਹੈ। ਉਹਦੇ ਵਿੱਚ ਐਸਆਈ ਸੁਖਵਿੰਦਰ ਸਿੰਘ ਸਾਡੇ ਜਿਹੜੇ ਤਫਤੀਸ਼ੀ ਨੇ ਇਸ ਮੁਕੱਦਮੇ ਦੇ, ਉਹਨਾਂ ਨੇ ਉਹਦੇ ਵਿੱਚ ਤਿੰਨ ਸੌ ਦੋ ਦਾ ਵਾਧਾ ਕਰ ਦਿੱਤਾ ਹੈ ਤੇ ਵਾਧਾ ਕਰਕੇ ਦੋ ਦੋਸ਼ੀ ਆਲਰੇਡੀ ਸਾਡੇ ਕੋਲ ਪਹਿਲਾਂ ਹੀ ਅਰੈਸਟਡ ਨੇ, ਬਾਕੀਆਂ ਨੂੰ ਅਸੀਂ ਗ੍ਰਿਫਤਾਰ ਕਰ।
ਇਸ ਮਾਮਲੇ ਵਿੱਚ ਕਿੰਨੇ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ?
ਕੁੱਲ ਪੰਜ ਬਾਈ ਨੇ ਪੰਜ ਬੰਦੇ ਦੇ ਖਿਲਾਫ ਹੈ, ਬਾਕੀ ਉਹਨਾਂ ਨੇ ਲਿਖਾਇਆ ਵੀ ਤਿੰਨ ਚਾਰ ਜਿਹੜੇ ਆ ਕੁਝ ਅਨਨੋਨ ਸੀਗੇ ਪਰਸਨ। ਉਹਦੇ 'ਚ ਅਸੀਂ ਉੱਥੋਂ ਆਪਣਾ ਸੀਸੀਟੀਵੀ ਫੁਟੇਜ ਵਗੈਰਾ ਹਾਸਲ ਕਰ ਰਹੇ ਹਾਂ, ਲਈਆਂ ਨੇ, ਉਹਦੇ ਆਧਾਰ ਤੇ ਨੈਕਸਸ ਕਰਕੇ ਜਿਹੜਾ ਵੀ ਜਿਹਦਾ ਵੀ ਕੋਈ ਸਾਹਮਣੇ ਹੈਗਾ ਰੋਲ, ਉਹਨਾਂ ਸਾਰਾ ਨਾਮਜ਼ਦ ਕਰ ਦਾਂਗੇ।
ਸਰ, ਉਹਨਾਂ ਦੀ ਛਾਪੇਮਾਰੀ ਹੋ ਰਹੀ ਹੈ?
ਤੇ ਫਿਲਹਾਲ ਗ੍ਰਿਫਤਾਰੀ
ਛਾਪੇਮਾਰੀ ਹੋ ਰਹੀ ਹੈ, ਅਸੀਂ ਪੂਰਾ ਆਪਣਾ ਜ਼ੋਰ ਲਾਇਆ ਹੋਇਆ, ਜਲਦੀ ਜਲਦੀ ਗ੍ਰਿਫਤਾਰ ਕਰ ਲਾਂਗੇ ਬਾਕੀ ਬੰਦੇ।
ਤੇ ਸਰ, ਜਿਹੜਾ ਮੁੰਡਾ ਮਰਿਆ ਉਹਦਾ ਨਾਮ ਕੀ ਸੀਗਾ?
ਉਮੇਸ਼ ਕੁਮਾਰ।
ਉਮਰ ਕਿੰਨੀ ਸੀ?
ਉਮਰ ਉਹਦੀ ਤੀਹ ਬੱਤੀ ਸਾਲ ਸੀਗੀ।
ਕਿੱਥੇ ਦਾ ਰਹਿਣ ਵਾਲਾ ਸੀਗਾ?
ਉਹ ਇਹ ਅਵਤਾਰ ਗੈਸ ਏਜੰਸੀ ਵਾਲੇ, ਉਹਨਾਂ ਦਾ ਡਰਾਈਵਰ ਮੈਨ ਸੀਗਾ ਗੈਸ ਏਜੰਸੀ ਵਾਲਾ।
ਅੱਛਾ ਜੀ। ਇਹ ਕਿੰਨੇ ਸਾਲ ਤੋਂ ਡਿਲੀਵਰੀ ਕਰ ਰਹੇ ਸੀ ਇੱਥੇ ਇਸ ਏਰੀਆ ਦੇ ਵਿੱਚ?
ਉਦੋਂ ਉਹਨਾਂ ਦਾ ਨੌਕਰ ਹੈ ਉੱਥੇ, ਇੱਕ ਪੁਰਾਣਾ ਨੌਕਰ, ਉਹਨਾਂ ਦਾ ਆਲਰੇਡੀ ਨੌਕਰੀ ਕਰ ਹੀ ਰਿਹਾ ਸੀ ਇੱਥੇ ਏਰੀਏ 'ਚ, ਆਮ ਤੌਰ ਤੇ ਆਉਂਦਾ ਜਾਂਦਾ ਰਹਿੰਦਾ ਸੀਗਾ। ਔਰ ਜਿਹੜੇ ਨਾਲ ਜਿਨ੍ਹਾਂ ਨਾਲ ਇਹਨੇ ਅਹ, ਨਸੀਰ ਮੁੰਡਾ ਜਿਹਨੇ ਸੱਟ ਵਗੈਰਾ ਜਿਨ੍ਹਾਂ ਨੇ ਮਾਰੀਆਂ ਨੇ, ਉਹਨਾਂ ਦਾ ਚੰਗਾ ਵਾਕਫ ਸੀਗਾ, ਬਹਿਣ ਉੱਠਣ ਸੀ ਉਹਨਾਂ ਦਾ ਉੱਥੇ।
ਤੇ ਸਰ, ਇਹਨਾਂ ਦਾ ਕੰਮ ਕੀ ਸੀਗਾ ਉੱਥੇ ਤੇ ਉੱਥੇ ਕੀ ਕਰਦੇ ਸੀ ਤੁਸੀਂ ਉਹਨਾਂ ਨੂੰ?
ਇਹਨਾਂ ਦਾ ਘਰ ਹੈ ਉੱਥੇ ਈਡੋਸ ਕਲੋਨੀ, ਉੱਥੇ ਕਿਤੇ ਕੁਦਰਤੀ ਬੈਠੇ ਮਿਲੇ ਆ ਉੱਥੇ, ਇਹਨਾਂ ਦਾ ਆਪਸੀ ਤਕਰਾਰ ਹੋਣ ਤੇ ਲੜਾਈ ਹੋ ਗਈ ਹੈ ਤੇ ਇਹ ਗੱਲਬਾਤ ਹੋਈ।
ਸਰ, ਕੁਝ ਖੁਲਾਸੇ ਹੋਏ ਛੋਟੇ ਸੀਗਾ ਕਿ ਇਹ ਸਿਲੰਡਰ ਸਿਲੰਡਰ ਦਾ ਵੀ ਕੰਮ ਕਰਦੇ ਸੀ?
ਨਹੀਂ, ਇਹੋ ਜਿਹੀ ਗੱਲ ਅਜੇ ਕੋਈ ਸਾਹਮਣੇ ਨਹੀਂ ਆਈ।
ਠੀਕ ਹੈ ਜੀ।
ਹੋਲੇ ਤੁਸੀਂ ਆ ਕੰਮ ਸੰਸਕਾਰ ਕਰਕੇ ਮੇਰੇ ਕੋਲ ਆਓ ਭਾਜੀ ਦੇ ਨਾਲ, ਜੋ ਜੋ ਦੱਸਣਾ ਹੁੰਦਾ।
ਆਪ ਨਾਮ ਜਾਂਦਾ, ਟੈਨਸ਼ਨ ਨਾ ਲਓ,
ਯਾਰ ਕਮਾਲ ਕਰ
ਨਾਮ ਬਾਈ ਨੇਮ ਸ਼ਾਮਲ ਹੋ ਗਏ ਹੈ ਕੋਈ ਵੈਸੇ।
ਕੋਈ ਨਹੀਂ ਸਰ, ਕਾਰਵਾਈ।
ਸਾਡੇ ਵੱਲੋਂ ਸੀਗਾ ਜੀ ਮੰਗ ਸੀਗੀ ਕਿ ਜਿਹੜੇ ਬੰਦੇ ਨਹੀਂ ਫੜੇ ਗਏ, ਉਹਨਾਂ ਤੇ ਜਲਦ ਤੇ ਜਲਦ ਨਕੇਲ ਕੱਸੀ ਉਹਨਾਂ ਤੇ।
ਆਪਾਂ ਜਿੰਨਾ ਜਲਦੀ ਤੋਂ ਜਲਦੀ ਤੁਹਾਡੇ ਕਹਿਣ ਤੋਂ ਬਿਨਾਂ ਵੀ ਅਸੀਂ ਉੱਤੇ ਟੀਮਾਂ ਭੇਜਾਂਗੇ।
ਉਹ ਜਿਹੜੇ ਤਿੰਨ ਬੰਦੇ ਆ, ਉਹ ਜਲਦ ਤੋਂ ਅਸੀਂ ਗ੍ਰਿਫਤਾਰ ਕਰ ਲੈਣੇ ਆ। ਰਹਿ ਗਈ ਗੱਲ ਵੀਡੀਓ ਦੀ, ਜਿਹੜੇ ਫੁਟੇਜ ਦੇ ਵਿੱਚ ਹੋਰ ਬੰਦੇ ਵੀ ਨਜ਼ਰ ਆ ਰਹੇ ਨੇ, ਉਹਨਾਂ ਨੂੰ ਵੀ ਨਾਮਜ਼ਦ ਕਰ ਦੇਣਾ ਵਿੱਚ।
ਤੇ ਇੱਕ ਸਰ, ਜਿਹੜੀ ਆ ਗੈਸ ਦੇ ਵਿੱਚ ਜਿਹੜਾ ਆ ਕਰਦੇ ਪਏ ਆ ਮਾਫੀਆ ਮਾਫੀਆ ਜਿਹੜਾ ਹੈਗਾ, ਇਹਨਾਂ ਦੇ ਨਕੇਲ ਕੱਸੋ ਕਲੋਨੀ 'ਚ।
ਕੋਈ ਗੱਲ ਨਹੀਂ, ਜਿਹੜੀ ਜਿਹੜੀ ਗੱਲ ਸਾਹਮਣੇ ਆਊਗੀ ਉਹਨੂੰ ਬਿਲਕੁਲ ਲਿਹਾਜ਼ ਨਹੀਂ ਕੀਤਾ ਜਾਊਗਾ ਤੇ ਤੁਹਾਡੀ ਪੂਰੀ ਤਸੱਲੀ ਕਰਾਊਗੀ।
ਠੀਕ ਹੈ ਜੀ,
ਹੋਰ ਬਿਲਕੁਲ ਫਿਕਰ ਕਰਨ ਦੀ ਲੋੜ ਨਹੀਂ, ਮੇਰੀ ਨੈਤਿਕ ਜ਼ਿੰਮੇਵਾਰੀ ਹੈ।
ਮਤਲਬ ਈਡਬਲਯੂਐਸ ਜਿੰਨੇ ਵੀ ਮਾਫੀਆ ਬੈਠੇ, ਗੈਸ ਮਾਫੀਆ, ਸਾਰੇ ਚੱਕੇ ਜਾਣਗੇ।
ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਜੇ ਤੁਸੀਂ ਖੁੱਲ ਕੇ ਗੱਲ ਨਹੀਂ ਕਰ ਪਏ, ਮੈਂ ਕਰਤੀ।
ਆਪਾਂ ਤੁਸੀਂ ਦੇਖਿਆ ਜਦੋਂ ਲੜਾਈ ਹੋਈ, ਤੁਰੰਤ ਐਕਸ਼ਨ ਲਿਆ, ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ, ਤੁਰੰਤ ਦੋਵੇਂ ਬੰਦੇ ਫੜ ਕੇ ਅੰਦਰ ਦੇ, ਬਾਕੀ ਬੰਦੇ ਭੱਜੇ, ਆਪਾਂ ਤੇ ਟੀਮ ਭੇਜ ਤੇ ਜਲਦੀ ਜਲਦੀ
बढ़िया बात है ना कि मेरे बारे में जिंदाबाद कर दो, ਵਿਸ਼ਾਲ ਕਪੂਰ ਜਿੰਦਾਬਾਦ।
हमारे हमारे बच्ची के तीन दिन होश नहीं आया, ये पुलिस चौकी कुछ नहीं किया, कोई पब्लिक कुछ
ਫੜ ਲੈਣੇ ਆ।
हो जाएगा,
एक मिनट, एक मिनट, पहले बोलने दो, कुछ नहीं किया।
ਕੋਈ ਨਹੀਂ, ਕੋਈ ਨਹੀਂ,
वो भुटिया का अपने देखा दी डिलीवरी का कि हमारा बच्चा गिर गया, अब उसका बच्चा पैदा कहाँ से हो गया?
चलो बाद में काम करेंगे वो वाला।
ਕੋਈ ਨਹੀਂ ਮਾਤਾ, ਉਹ ਵੀ ਹੋ ਜਾਏਗੀ, ਉਹ ਵੀ ਹੋ ਜਾਏਗੀ।
रखा यही जाएगा कि जो अपराधी है अरेस्ट और ਗੈਸ ਸਿਲੰਡਰ ਤੋਂ ਬਲੈਕ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਇਹ ਆਪਣਾ ਭਰਾ ਜਿਹੜਾ ਉਮੇਸ਼ ਆ, ਉਹਦਾ ਪਿਆਰ ਸੀ। ਅੱਜ ਉਹਦੇ ਨਾਲ ਬਹੁਤ ਮੰਦਭਾਗੀ ਜਿਹੜੀ ਘਟਨਾ ਘਟੀ ਕਿ ਜਿਹੜੀ ਕਲੋਨੀ 'ਚ ਜਿਹੜੇ ਕੁਛ ਇਹੋ ਜਿਹੇ ਸ਼ਰਾਰਤੀ ਤੱਤਵ ਹੈਗੇ ਆ, ਜਿਨ੍ਹਾਂ ਨੇ ਅੱਤ ਚੱਕੀ ਹੋਈ ਆ ਕਲੋਨੀ ਦੇ ਵਿੱਚ, ਉਹਨਾਂ ਨੇ ਉਹਨੂੰ ਮਾਰ-ਮਾਰ ਕੇ ਡੰਡਿਆਂ ਨਾਲ। ਸਿਰਫ ਤੁਸੀਂ ਇਹ ਦੇਖੋ, ਇੱਕ ਗੈਸ ਦੀ ਉਹ ਵਿਚਾਰਾ ਕਰਦਾ ਕੀ ਸੀ ਕਿ ਉਹ ਕੋਈ ਵੀ ਪਬਲਿਕ ਉਹਨੂੰ ਫੋਨ ਕਰ ਦੇਵੇ ਤੇ ਉਹ ਉਹਨੂੰ ਆ ਕੇ ਇਹ ਨਹੀਂ ਕਹਿੰਦਾ ਸੀ, ਅੱਧੀ ਰਾਤ ਨੂੰ ਸਿਲੰਡਰ ਪਹੁੰਚਾ ਦਿੰਦਾ ਸੀ। ਔਰ ਜਿਹੜੇ ਆ ਬਲੈਕੀਏ ਹੈਗੇ ਆ ਗੈਸ ਵਾਲੇ, ਇਹਨਾਂ ਦੀ ਦੁਕਾਨਦਾਰੀ ਹੋ ਗਈ ਸੀ ਬੰਦ। ਇਹਨਾਂ ਕੋਲ ਪਬਲਿਕ ਜਾਣਾ ਲੋਕਾਂ ਨੇ ਬੰਦ ਕਰਤਾ ਸੀਗਾ। ਕੋਈ ਇਹਨਾਂ ਨੂੰ ਜਿਹੜਾ ਸੌ ਦੋ ਸੌ ਕਮਾਉਂਦੇ ਸੀਗੇ ਹਰ ਬਲੈਕ ਕਰਕੇ, ਇਹਨਾਂ ਦੀ ਦੁਕਾਨਦਾਰੀ ਹੋ ਗਈ ਬੰਦ। ਉਹਦੀ ਖੁੰਦਕ ਦੇ ਵਿੱਚ ਉਹਦੇ ਨਾਲ ਗਾਲੀ ਗਲੋਚ ਕੇ ਉਹਦੇ ਨਾਲ ਲੜਾਈ ਕੀਤੀ। ਉਹ ਲੜਾਈ ਇੰਨੀ, ਤੁਸੀਂ ਦੇਖ ਲਓ ਕਿ ਉਹਨੂੰ ਤਕਰੀਬਨ ਬਿਨਾਂ ਪ੍ਰਸ਼ਾਸਨ ਦਾ ਡਰ ਹੀ ਨਹੀਂ, ਉਹਨੂੰ ਜਾਨੋਂ ਮਾਰਤਾ। ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ ਕਿ ਤੁਸੀਂ ਤਕਰੀਬਨ ਅਗਰ ਤੁਹਾਡੇ ਥਾਣੇ ਦੇ ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਦੇ ਅੰਦਰ ਇਹੋ ਜਿਹੀ ਹੋਵੇ, ਤੁਹਾਡਾ ਡਰ ਹੀ ਨਹੀਂ ਹੈਗਾ। ਪ੍ਰਸ਼ਾਸਨ ਦਾ ਡਰ ਹੋਵੇ ਔਰ ਐਡੀ ਨਿੱਕੇ ਨਿੱਕੇ ਜਵਾਕ ਇੱਥੇ ਦਾਤ ਲੈ ਕੇ, ਪਿਸਟਲਾਂ ਲੈ ਕੇ ਘੁੰਮੀ ਜਾਂਦੇ ਪਏ ਆ। ਅਸੀਂ ਤਾਂ ਪ੍ਰਸ਼ਾਸਨ ਮੰਗ ਕਰਦੇ ਹਾਂ ਕਿ ਇੰਨੀ ਸਖਤਾਈ ਕਰੋ ਕਿ ਤੁਹਾਡਾ ਡਰ ਹੋਵੇ ਜਿਹੜੇ ਆ ਸ਼ਰਾਰਤੀ ਅਨਸਰ ਨੇ, ਔਰ ਤਕਰੀਬਨ ਇਹਨਾਂ ਤੇ ਨਕੇਲ ਕੱਸੀ ਜਾਵੇ, ਇਹਨਾਂ ਦੇ ਸਾਰੇ ਜਿੰਨੇ ਬੰਦੇ ਦੋਸ਼ੀ ਹੈਗੇ ਸਾਰੇ ਅਰੈਸਟ ਹੋਣ, ਔਰ ਜਿੰਨਾ ਬਲੈਕ 'ਚ ਸਿਲੰਡਰ ਹੋ ਰਿਹਾ ਇੱਥੇ ਗੋਰਖ ਧੰਦਾ, ਇਹ ਸਾਰਾ ਬੰਦ ਕੀਤਾ ਜਾਵੇ ਜੀ। ਆ ਸਾਰੀ ਆ ਦੇਖੋ ਤੁਸੀਂ, ਹਜੇ ਤਕਰੀਬਨ ਕਲੋਨੀ ਦੇ ਮੈਸੇਜ ਨਹੀਂ ਗਿਆ, ਨਹੀਂ ਤਾਂ ਪੂਰੀ ਕਲੋਨੀ ਉਸ ਬੰਦੇ ਨਾਲ ਇੰਨਾ ਪਿਆਰ ਸੀ ਕਿ ਸਾਰੀ ਕਲੋਨੀ ਉੱਠ ਕੇ ਤੇ ਆ ਜਾਂਦੀ। ਇਹ ਕਿਸੇ ਨੂੰ ਬੁਲਾਇਆ ਨਹੀਂ ਗਿਆ ਵਾ, ਜਿਸ ਸੁਣ ਸੁਣ ਕੇ ਬੰਦੇ ਆਏ ਆ, ਕਿਉਂਕਿ ਉਹ ਉਮੇਸ਼ ਜਿਹੜਾ ਵਿਅਕਤੀ ਸੀਗਾ ਉਹਦਾ ਪਿਆਰ ਆ। ਅੱਜ ਹਰ ਇੱਕ ਬੱਚੇ ਦੇ ਜ਼ਬਾਨ ਤੇ ਉਹਦਾ ਤੁਸੀਂ ਪੁੱਛੋਗੇ ਤਾਂ ਉਹ ਕਹਿੰਦੇ ਆ ਕਿ ਵੀ ਉਹਦੇ ਨਾਲ ਗਲਤ ਹੋ ਗਿਆ।
ਔਰ ਇਹ ਬੰਦੇ ਜਿਹੜੇ ਹੈਗੇ ਆ ਸ਼ਰਾਰਤੀ ਤੱਤਵ, ਜਿਹੜੇ ਨਸੀਮ, ਇਹ ਸਾਰਿਆਂ ਦੇ ਨਾਮ ਆ, ਇਹਦੇ ਪੂਰਾ ਅ, ਫ- ਅ, ਪਰਿਵਾਰ, ਇਹਨਾਂ ਨੇ ਪਹਿਲਾਂ ਵੀ ਇੱਕ ਬੰਦੇ ਦੇ ਘਰ ਦੇ ਉੱਤੇ ਹਮਲਾ ਕੀਤਾ ਸੀ, ਜਾਨ ਤੋਂ ਮਾਰਨ ਦਾ ਹਮਲਾ ਕੀਤਾ ਔਰ ਉਹ ਸ਼ੁਕਰ ਉਹ ਬਚਾਅ ਹੋ ਗਿਆ। ਪਰ ਇਹਨਾਂ ਤੇ ਕੋਈ ਪ੍ਰਸ਼ਾਸਨ ਨੇ ਅਗਰ ਉਸ ਉਦੋਂ ਵੀ ਸਖਤਾਈ ਕੀਤੀ ਹੁੰਦੀ ਤੇ ਅੱਜ ਆ ਸਾਨੂੰ ਦਿਨ ਨਾ ਦੇਖਣਾ ਹੁੰਦਾ।
ਤੁਹਾਨੂੰ ਪ੍ਰਸ਼ਾਸਨ ਨੇ ਹੁਣ ਕਿਸ ਤਰੀਕੇ ਦਾ ਆਸ਼ਵਾਸਨ ਦਿੱਤਾ?
ਦੇਖੋ, ਆਸ਼ਵਾਸਨ ਦਿੱਤਾ ਵਾ, ਸਾਨੂੰ ਚਾਹੀਦਾ ਵਾ ਕਿ ਅਰੈਸਟ ਪਾਣ ਬਾਕੀ ਸਾਰੇ ਅਪਰਾਧੀ। ਇਹਨਾਂ ਕੋਲ ਹਜੇ ਫਿਰਦੇ ਸੀ, ਦੋ ਦਿਨ ਪਹਿਲਾਂ ਤੱਕ ਤਾਂ ਅਪਰਾਧੀ ਘੁੰਮਦੇ ਰਹੇ। ਇਹ ਚਾਹੁੰਦੇ ਤਾਂ ਅ- ਜਿਹੜੇ ਬਾਕੀ ਵੀ ਅਪਰਾਧੀ ਸੀਗੇ, ਉਹਨੂੰ ਸਾਰਿਆਂ ਨੂੰ ਅਰੈਸਟ ਕਰ ਸਕਦੇ ਸੀ। ਇਹਨਾਂ ਦੇ ਆਪਣੇ ਖਾ- ਅ, ਕੀ ਕਹਿੰਦੇ, ਦੋ ਬਿਠਾਏ ਹੋਏ ਆ ਬਸ। ਜਦ ਇਹਨਾਂ ਨੂੰ ਪਤਾ ਸੀ ਵੀ ਹਾਂ ਤਿੰਨ ਸੌ ਸੱਤ ਲੱਗ ਗਈ, ਉਹਨੂੰ ਅਰੈਸਟ ਪਾ ਲੈਂਦੇ ਪਹਿਲਾਂ ਹੀ। ਚਲੋ ਵਾਧਾ ਕਰਤਾ, ਅਸੀਂ ਧੰਨਵਾਦ ਕਰਦੇ ਹਾਂ ਐਸਐਚਓ ਸਾਹਿਬ ਦਾ ਵੀ, ਲੇਕਿਨ ਅਸੀਂ ਇਹੀ ਕਹਿੰਦੇ ਆ ਕਿ ਸਖਤਾਈ ਇੰਨੀ ਵਰਤੋ ਕਿ ਆ ਮੰਦਭਾਗੀ ਘਟਨਾ ਦੁਬਾਰਾ ਕਦੇ ਨਾ ਘਟ ਸਕੇ।
मेरा नाम सुबोध सुबोध चौधरी है।
अच्छा, आपने जो इस वक्त इकट्ठे हुए हो, धरने प्रदर्शन की तैयारी कर रहे हो, किस मामले में किया?
मेरा भाई यहाँ गैस की डिलीवरी देता था। मेरे भाई को दस बारह लोगों ने लाठी से और लोहे की राड से पीट पीट कर उसकी हत्या कर दी है।
किन लोगों ने की है?
कॉलोनी के ही लोग हैं।
कौन से, किनको पहचानते हो, नाम जानते हो?
नाम नसीम, नसीम नाम है।
नसीम का पूरा परिवार।
बिट्टू है, वो तो और पूरे खानदान के लोग हैं। एक महेंद्र है। दस बारह लोगों ने मिलकर उसकी हत्या की है।
अच्छा, अब आपकी क्या मांग है?
पीट पीट के। मेरी मांग है कि सभी मुलजिमानों पे गैंगस्टर लागू किया जाए।